ਬੜਾ ਇਤਿਹਾਸਿਕ ਦਿਨ ਹੈ ਕਿ ਅੱਜ ਲਗਭਗ ਪੱਚੀ ਸੌ ਘਰਾਂ ਦੇ ਵਿੱਚ ਰੋਜ਼ਗਾਰ ਦੇ ਦੀਵੇ ਜਲ- ਜਗਣਗੇ। ਸੋ ਇਸ ਵੇਲੇ ਸਭ ਤੋਂ ਵੱਧ ਧੰਨਵਾਦ ਤੇ ਬਹੁਤ-ਬਹੁਤ ਵਧਾਈਆਂ ਆ ਮੇਰੇ ਸਾਹਮਣੇ ਬੈਠੇ ਮੇਰੇ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਨੂੰ, ਜਿਨ੍ਹਾਂ ਨੇ ਆਪਣੀ ਮਿਹਨਤ ਸਦਕਾ ਅੱਜ ਦੇ ਦਿਨ ਜੁਆਇਨ ਕੀਤਾ ਪੰਜਾਬ ਸਰਕਾਰ ਦੇ ਪਰਿਵਾਰ 'ਚ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਹ ਛੋਟੀ ਗੱਲ ਨਹੀਂ ਹੁੰਦੀ ਜਦੋਂ ਸਰ ਪਰਿਵਾਰ ਦੇ ਵਿੱਚ ਕੋਈ ਨੌਕਰੀ ਮਿਲ ਜੇ, ਸਰਕਾਰੀ ਨੌਕਰੀ ਮਿਲ ਜੇ। ਬਹੁਤ ਵੱਡਾ ਬਦਲਾਅ ਇੱਕ ਪਰਿਵਾਰ ਦੇ ਜੀਵ ਜੀਵਨ ਪੱਧਰ 'ਚ ਆ ਜਾਂਦਾ ਹੈ। ਸੋ ਅੱਜ ਮੈਂ ਤੁਹਾਨੂੰ ਤੁਹਾਡੇ ਘਰਾਂ ਦੇ ਵਿੱਚ ਪੱਚੀ ਸੌ ਰੋਜ਼ਗਾਰ ਦੇ ਦੀਵੇ ਜਗਣ ਤੇ ਬਹੁਤ-ਬਹੁਤ ਮੁਬਾਰਕਬਾਦ ਦਿੰਨਾ। ਔਰ ਕਈ ਘਰਾਂ 'ਚ ਤਾਂ ਦੋ ਦੋ ਦੀਵੇ ਤੇ ਤਿੰਨ ਤਿੰਨ ਦੀਵੇ ਵੀ ਜਗ ਗਏ ਨੇ, ਜਿਵੇਂ ਦੱਸਿਆ ਗਿਆ। ਔਰ ਇਹ ਦੀਵੇ ਇਸੇ ਤਰ੍ਹਾਂ ਜਗਣ ਜਗਦੇ ਰਹਿਣਗੇ। ਇਹਨਾਂ ਦੀਵਿਆਂ ਦੇ ਵਿੱਚ ਰ- ਤਨਖਾਹਾਂ ਵਾਲਾ, ਸੱਚੀ ਨੀਅਤ ਵਾਲਾ ਤੇ ਇਮਾਨਦਵਾ- ਇਮਾਨਦਾਰੀ ਵਾਲਾ ਤੇਲ ਜਿਹੜਾ ਹੈ, ਉਹ ਅਸੀਂ ਪਾਉਂਦੇ ਰਵਾਂਗੇ। ਇਹ ਦੀਵੇ ਜਗਦੇ ਰਹਿਣੇ ਚਾਹੀਦੇ ਆ।